ਇਹ ਆ ਜੀ, ਇਹ ਆਪਣੇ ਭੈਣ ਹੈ ਲੋ ਘਨੌਲੇ ਤੋਂ ਆਏ ਤੇ ਇਹਦੇ ਨਾਲ ਗੱਲਬਾਤ ਕਰਾਂਗੇ। ਇਹਨੂੰ ਫੇਕ ਕਾਲ ਆਈ ਆ, ਆਹ ਨੰਬਰ ਆਈ ਆ ਪਲੱਸ ਬਾਨਵੇਂ ਨਾ।
ਸਰ, ਆਹ ਵਾਲਾ ਨੰਬਰ ਹੈ।
ਹਾਂ।
ਇਹ ਧਮਕੀਆਂ ਦਿੰਦਾ ਹੈ ਵੀ ਸੀਬੀਐਸ ਬੋਰਡ ਤੇ ਤੁਹਾਡੀ ਕੰਪਲੇਂਟ ਹੋ ਗਈ ਹੈ ਵੀ ਤੁਹਾਨੂੰ ਸਾਡੇ ਸਾਰੇ ਟੱਬਰ ਨੂੰ ਅੰਦਰ ਕੀਤਾ ਜਾਵੇਗਾ।
ਹੂੰ। ਕਾਹਤੇ ਪੁੱਛਿਆ ਨੀ ਤੁਸੀਂ?
ਸਰ, ਉਹ ਕਹਿੰਦੇ ਆ ਵੀ ਵੀ ਤੁਹਾਡਾ ਸਮਾਨ ਆ ਰਿਹਾ ਪਿੱਛੇ, ਵੀ ਇਸ ਕਰਕੇ ਤੁਹਾਨੂੰ ਅੰਦਰ ਕੀਤਾ ਜਾਵੇਗਾ।
ਹਾਂ। ਸਮਾਨ ਕਿਹੜਾ ਆ ਰਿਹਾ?
ਸਰ, ਇਹ ਵਾਲਾ ਮੁੰਡਾ ਸਮਾਨ ਭੇਜ ਰਿਹਾ ਹੈ।
ਹਾਂਜੀ।
ਇਹ ਵਾਲਾ ਮੁੰਡਾ ਤੰਗ ਵੀ ਕਰ ਰਿਹਾ ਤਾਂ ਮੈਨੂੰ ਸਮਾਨ ਵੀ ਭੇਜਿਆ ਹੈਗਾ ਇਹਨੇ ਵੀ।
ਹਾਂ।
ਉਹ ਕਹਿ ਰਿਹਾ ਵੀ ਇਹ ਵੀ ਸਮਾਨ ਆ ਗਿਆ ਹੈ ਤੁਹਾਡਾ, ਚੰਡੀਗੜ੍ਹ ਪੁੱਜ ਗਿਆ ਹੈ, ਉਹਦਾ ਐਕਸੀਡੈਂਟ ਹੋ ਗਿਆ, ਉਹ ਮੇਰੇ ਤੇ ਪੈਸੇ ਮੰਗਦਾ ਹੈ ਕਿ ਇੱਕੀ ਹਜ਼ਾਰ ਰੁਪਏ ਤੁਸੀਂ ਕਰੋ ਜਾਂ ਅੱਸੀ ਹਜ਼ਾਰ ਰੁਪਏ ਮੈਨੂੰ ਦਿਓ।
ਹਾਂ। ਅੱਛਾ।
ਸਰ, ਜਿੰਨਾ ਮੇਰੇ ਤੋਂ ਹੋ- ਹੁੰਦਾ ਹੈ ਮੈਂ ਉਹਨਾਂ ਮੈਂ ਕਹਿ ਤਾ, ਮੈਂ ਮੇਰੇ ਤੋਂ ਜਿੰਨਾ ਹੋਊਗਾ ਮੈਂ ਉਨਾ ਕਰੂੰਗੀ। ਸਰ, ਫਿਰ ਮੈਨੂੰ ਮੈਂ ਆਈ ਹੈ, ਇੱਧਰ ਆਈ ਹੈ, ਭਾਜੀ ਕੋਲ ਆਈ ਹੈ। ਭਾਜੀ ਨੇ ਫਿਰ ਮੈਨੂੰ ਸਲਾਹ ਦਿੱਤੀ ਹੈ ਵੀ ਤੁਸੀਂ ਇਹਨੂੰ ਨਾ ਉਹ ਕਰੋ, ਵੀ ਤੁਸੀਂ ਨਾ ਪੈਸੇ ਪਾਓ, ਵੀ ਤੁਸੀਂ ਫਾਇਦੇ 'ਚ ਰਹੋਗੇ, ਵੀ ਤੁਸੀਂ ਕਾਹਨੂੰ ਇੱਦਾਂ ਪੁੱਠੇ ਪੁੱਠ।
ਇਹ ਹਾਂ। ਹਾਂ।